ਜਦੋਂ ਕਿਤੇ ਪਰਮਾਤਮਾ ਦੇ ਅੱਗੇ ਪੂਰੀ ਮਨ ਕਰਕੇ ਅਰਦਾਸ ਕਰਦੇ ਹਾਂ, ਤਾਂ ਉਸ ਵਿੱਚ ਬੇਨਤੀ ਕਰਦੇ ਹਾਂ, ਪਰਮਾਤਮਾ, ਜੇ ਸਾਡੇ ਕੋਲੋਂ ਜਾਣੇ ਅਣਜਾਣੇ 'ਚ ਕੋਈ ਭੁੱਲ ਹੋ ਗਈ, ਮਾਫ ਕਰਨਾ। ਇੱਕ ਭੁੱਲ ਹੁੰਦੀ ਜਾਣ ਕੇ ਕੀਤੀ ਜਾਂਦੀ ਹੈ, ਅੰਦਰੋਂ ਪਤਾ ਵੀ ਹੈ ਵੀ ਦੂਸਰੇ ਨੂੰ ਠੇਸ ਪਹੁੰਚੇਗੀ, ਦੂਸਰੇ ਨੂੰ ਨੁਕਸਾਨ ਪਹੁੰਚੇਗਾ ਜਾਂ ਦੂਸਰਾ ਮਾਨਸਿਕ ਤੌਰ ਤੇ ਪਰੇਸ਼ਾਨ ਹੋਵੇਗਾ, ਤਾਂ ਵੀ ਅਸੀਂ ਉਹਨੂੰ ਠੇਸ ਪਹੁੰਚਾਉਂਦੇ। ਇੱਕ ਹੁੰਦੀ ਅਣਜਾਣਪੁਣੇ ਦੇ ਵਿੱਚ, ਅਸੀਂ ਚਾਹੁੰਦੇ ਨਹੀਂ ਸੀ, ਫਿਰ ਵੀ ਹੋ ਗਿਆ। ਅਸੀਂ ਕਿਸੇ ਨੂੰ ਅੰਦਰੋਂ ਦੁੱਖ ਨਹੀਂ ਸੀ ਦੇਣਾ ਚਾਹੁੰਦੇ, ਫਿਰ ਵੀ ਦਿੱਤਾ ਗਿਆ। ਕੁਝ ਜ਼ਬਾਨ ਨੇ ਕੁਝ ਐਸੇ ਬੋਲ ਬੋਲਤੇ ਜਿਸ ਨਾਲ ਕਿਸੇ ਦੇ ਅੰਦਰ ਨੂੰ ਬਹੁਤ ਦੁੱਖ ਹੋਇਆ। ਪਰ ਇੱਕ ਗੱਲ ਯਾਦ ਰੱਖੀਏ, ਕਰਮ ਦਾ ਬੀਜ ਤੇ ਉੱਗਦਾ ਹੀ ਉੱਗਦਾ। ਹਾਂ, ਜਿਹੜਾ ਜਾਣ ਕੇ ਅਸੀਂ ਕਿਸੇ ਦਾ ਮਾੜਾ ਕਰਦੇ ਹਾਂ, ਉਹਦਾ ਜਿਹੜਾ ਦੁੱਖ ਬਹੁਤ ਡਾਢਾ ਲੱਗਦਾ, ਪਰ ਜਿਹੜਾ ਅਣਜਾਣੇ ਵਿੱਚ ਵੀ ਕਰਦੇ ਹਾਂ, ਦੁੱਖ ਤੇ ਉਹਦਾ ਵੀ ਲੱਗੇਗਾ, ਫਲ ਉਹਨੂੰ ਵੀ ਮਿਲੇਗਾ। ਇਸ ਲਈ ਇਨਸਾਨ ਹਰ ਚੀਜ਼ ਤੋਂ ਮੁੱਕਰਦਾ ਕਿ ਮੈਂ ਤੇ ਇਹ ਕਰਮ ਕੀਤਾ ਨਹੀਂ ਸੀ। ਤੂੰ ਭਾਈ ਜਾਣੇ ਚ ਕੀਤਾ, ਅਣਜਾਣੇ ਚ ਕੀਤਾ, ਉਹਦਾ ਫਲ ਜ਼ਰੂਰ ਮਿਲੇਗਾ। ਜੇ ਇਨਸਾਨ ਨੇ ਆਪਣੇ ਜੀਵਨ ਦੇ ਉੱਤੇ ਝਾਤੀ ਨਹੀਂ ਪਾਈ, ਆਪਣੇ ਆਪ ਨੂੰ ਨਹੀਂ ਸਮਝਿਆ, ਤਾਂ ਉਹ ਜਾਣ ਜਾਣ ਕੇ ਨੁਕਸਾਨ ਤੇ ਕਰੇਗਾ ਵੀ, ਅਣਜਾਣੇ 'ਚ ਵੀ ਬਹੁਤ ਭੁੱਲਾਂ ਕਰੇਗਾ।